ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਫਿਰ ਤੋਂ ਬਹੁਤ ਸੋਹਣੀ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ, ਸੂਟ ਲੈ ਕੇ ਆਏ ਜੀ ਅਸੀਂ ਤੁਹਾਡੇ ਵਾਸਤੇ ਕਰੇਪ ਦੇ। ਇਸ ਵੈਦਰ 'ਚ ਬਹੁਤ ਵਧੀਆ ਲੱਗਦੀ ਹੈ ਕਰੇਪ ਦੇ ਸੂਟ ਜਿਹੜੇ ਪਾਏ ਹੋਏ ਹੁੰਦੇ ਆ ਜੀ, ਬਹੁਤ ਸੋਹਣੇ ਲੱਗ ਰਹੇ ਆ ਕਰੇਪ ਦੇ ਸੂਟ ਜਦੋਂ ਆਪਾਂ ਕਰੇਪ ਪਾਉਂਦੇ ਆ। ਤੇ ਇਹ ਹੁਣ ਜਿੱਦਾਂ ਫੈਸਟੀਵਲ ਸੀਜ਼ਨ ਆ ਤਾਂ ਉਹਨਾਂ ਵਿੱਚ ਵੀ ਬਹੁਤ ਪਿਆਰੇ ਜਿਹੇ ਲੱਗ ਰਹੇ ਆ ਸੂਟ ਸਾਰੇ ਪਾਏ ਹੋਏ। ਤੇ ਬਾਕੀ ਈਜ਼ੀ ਵਾਸ਼ ਨੇ, ਹੈਂਡ ਵਾਸ਼ ਨੇ ਜੀ ਸਾਰੇ ਸੂਟ। ਤੇ ਤੁਸੀਂ ਇਹ ਸਾਡੇ ਜ਼ਿਆਦਾਤਰ ਸੂਟ ਬਾਹਰ ਜਾਂਦੇ ਹੁੰਦੇ ਨੇ ਜਿੱਦਾਂ ਗੁਰਦੁਆਰਾ ਸਾਹਿਬ ਲਈ, ਉਹਨਾਂ ਨੂੰ ਇੱਕ ਇਹ ਨੈਚੁਰਲ ਜਿਹੀ ਤੇ ਰਾਇਲ ਜਿਹੀ ਲੁੱਕ ਦੇ ਸੂਟ ਹੁੰਦੇ ਨੇ ਤੇ ਇੱਕ ਸੋਬਰ ਜਿਹੇ ਸੂਟ ਹੁੰਦੇ ਨੇ ਜੀ। ਇਹ ਮਤਲਬ ਜਿਹੜੇ ਇਹ ਵਾਲੇ ਸੂਟ ਨੇ ਨਾ, ਇਹ ਕਾਫੀ ਤਰ੍ਹਾਂ ਦੇ ਵਿੱਚ ਆਉਂਦੇ। ਇੱਕ ਜ਼ਿਆਦਾ ਸਿੰਥੈਟਿਕ ਕਰੇਪ ਹੁੰਦੀ, ਉਹ ਅਸੀਂ ਯੂਜ਼ ਨਹੀਂ ਕਰਦੇ, ਤੁਹਾਡੇ ਵਾਸਤੇ ਨਹੀਂ ਲੈ ਕੇ ਆਉਂਦੇ। ਇਹ ਸਾਰੇ ਅਸੀਂ ਬ੍ਰਾਂਡਡ ਪੀਸ ਲੈ ਕੇ ਆਏ ਹੋਏ ਆ ਜੀ, ਜਿਹੜੇ ਅਸੀਂ ਤੁਹਾਨੂੰ ਅੱਜ ਦੇਣੇ ਨੇ ਜੀ। ਪ੍ਰਾਈਸ ਹੈਗਾ ਜੀ ਸਾਰੇ ਸੂਟਾਂ ਦਾ ਅਠਾਈ ਸੌ ਵਾਲੇ ਸੂਟ ਨੇ ਜੀ ਜਿਹੜੇ ਅਸੀਂ ਤੁਹਾਨੂੰ, ਇਹ ਅਕਸਰ ਹੀ ਮੈਂ ਤੁਹਾਨੂੰ ਬਹੁਤ ਘੱਟ ਪ੍ਰਾਈਸ ਤੇ ਦਿੰਦੀ ਹਾਂ ਕਿਉਂਕਿ ਮੇਰੇ ਪਾਸ ਬਹੁਤ ਸਾਰੀ ਕੁਆਂਟੀਟੀ ਇਹ ਵਾਲੀਆਂ ਸੇਲ ਹੁੰਦੀਆਂ ਜਿਹੜੀ ਮੈਂ ਤੁਹਾਨੂੰ ਅੱਜ ਦੀ ਕਲੈਕਸ਼ਨ ਦਿਖਾਣੀ ਆ। ਪ੍ਰਾਈਸ ਰਹੇਗਾ ਜੀ ਤੇਈ ਸੌ ਪੰਜਾਹ ਅੱਜ ਦੀ ਵੀਡੀਓ ਦਾ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਸੂਟ ਫੁੱਲ ਲਾਈਨਿੰਗ ਬਣੇਗਾ ਜੀ, ਸਾਰੇ ਸੂਟ ਨੂੰ ਲਾਈਨਿੰਗ ਬਣੇਗੀ ਕਿਉਂਕਿ ਪਿਓਰ ਦਾ ਸੂਟ ਆ। ਤੇ ਤੁਸੀਂ ਇਹਨੂੰ ਹੈਂਡ ਵਾਸ਼ ਘਰ ਕਰ ਸਕਦੇ ਹੋ। ਬਹੁਤ ਸਾਰੇ ਮੈਸੇਜ ਆਉਂਦੇ ਹੁੰਦੇ ਆ ਵੀ ਅਸੀਂ ਸਾਨੂੰ ਡਾਇਰੈਕਟ ਕਲੀਨ ਕਰਾਉਣਾ ਪਏਗਾ ਕਰੇਪ ਦਾ ਸੂਟ ਆ। ਇਹ ਨੈਚੁਰਲ ਕਰੇਪ ਆ ਜੀ, ਤੁਸੀਂ ਇਹਨੂੰ ਹੈਂਡ ਵਾਸ਼ ਕਰਵਾ ਘਰ ਕਰ ਸਕਦੇ ਹੋ। ਮਸ਼ੀਨ ਵਾਸ਼ ਨਾ ਕਰਿਓ, ਹੈਂਡ ਵਾਸ਼ ਜ਼ਰੂਰ ਕਰ ਸਕਦੇ ਹੋ। ਅੱਜ ਅਸੀਂ ਤੁਹਾਨੂੰ ਦੇਣੇ ਪ੍ਰਿੰਟ ਵਾਲੇ ਸੂਟ, ਬਹੁਤ ਸੋਹਣੇ ਸੋਹਣੇ ਫੁੱਲਾਂ ਵਾਲੇ ਤੇ ਕਰੇਪ ਦੇ ਸੂਟ ਰਹਿਣਗੇ, ਬ੍ਰਾਂਡਡ ਪੀਸ ਰਹਿਣਗੇ ਜੀ ਸਾਰੇ ਤੇ ਬਹੁਤ ਸੌਫਟ ਜੀ ਕਰੇਪ ਆ। ਇਹ ਸੂਟ ਨਾ ਸਾਰੇ ਸਾਢੇ ਸੱਤ ਮੀਟਰ ਆ ਤੇ ਤੁਸੀਂ ਧਿਆਨ ਨਾਲ ਦੇਖ ਲਿਓ ਜੀ। ਮੈਂ ਇੱਕ ਸੂਟ ਖੋਲਾਂਗੀ ਕਿਉਂਕਿ ਸਾਢੇ ਸੱਤ ਮੀਟਰ ਸੂਟ ਦੀ ਤਹਿ ਲਾਣੀ ਥੋੜੀ ਮੁਸ਼ਕਿਲ ਹੋ ਜਾਂਦੀ ਹੈ ਫਿਰ। ਇਹ ਹੈਗਾ ਜੀ ਸ਼ਰਟ ਦਾ ਪ੍ਰਿੰਟ, ਢਾਈ ਮੀਟਰ ਦੀ ਪ੍ਰਿੰਟਡ ਸ਼ਰਟ ਆ, ਠੀਕ ਆ। ਤੇ ਇਹਦੇ ਨਾਲ ਤੁਹਾਨੂੰ ਇਹ ਕਰੇਪ ਦੀ ਸਲਵਾਰ ਮਿਲੇਗੀ ਜੀ, ਪੂਰੀ ਸ਼ਾਈਨ, ਬਹੁਤ ਸੋਹਣੀ ਨੈਚੁਰਲ ਕਰੇਪ ਆ। ਤੇ ਨਾਲ ਤੁਹਾਨੂੰ ਇਹਦੇ ਇਹ ਚਨੌਨ ਸ਼ਫੋਨ ਦਾ ਦੁਪੱਟਾ ਮਿਲੇਗਾ ਜੀ। ਇਹ ਦੁਪੱਟੇ ਦੀ ਪ੍ਰਿੰਟਿੰਗ ਆ, ਠੀਕ ਆ। ਢਾਈ ਮੀਟਰ ਦਾ ਦੁਪੱਟਾ ਰਹੇਗਾ, ਢਾਈ ਮੀਟਰ ਦੀ ਸ਼ਰਟ ਆ ਜੀ ਤੇ ਢਾਈ ਮੀਟਰ ਦੀ ਹੀ ਸਲਵਾਰ ਆ। ਸਾਢੇ ਸੱਤ ਮੀਟਰ ਤੁਹਾਨੂੰ ਸਟੱਫ ਮਿਲ ਰਿਹਾ ਇਹ ਤੇ ਬਹੁਤ ਸੋਹਣੀ ਜਿਹੀ ਕਲੈਕਸ਼ਨ ਆ ਏਦਾਂ, ਠੀਕ ਹੈ ਜੀ। ਤੇ ਪ੍ਰਾਈਸ ਰਹੇਗਾ ਤੇਈ ਸੌ ਪੰਜਾਹ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਸੇਮ ਹੀ ਪ੍ਰਿੰਟ ਦੇ ਵਿੱਚ ਅਸੀਂ ਤੁਹਾਨੂੰ ਸੈਕੰਡ ਕਲਰ ਆਪਸ਼ਨ ਦੇਣੀ ਆ। ਕਲਰ ਇੱਕ ਤੋਂ ਇੱਕ ਨੇ ਜੀ। ਇਹ ਉਹ ਵਾਲੇ ਸੂਟ ਨੇ, ਅਗਰ ਤੁਸੀਂ ਕਿਸੇ ਨੂੰ ਹੁਣ ਜਿੱਦਾਂ ਤੁਹਾਡੇ ਵਿਆਹ ਸ਼ਾਦੀ ਆਉਂਦਾ ਜਾਂ ਕੁਛ ਵੀ, ਜੇ ਤੁਸੀਂ ਇਦਾਂ ਦੀ ਕਲੈਕਸ਼ਨ ਦਿੰਦੇ ਹੋ ਤਾਂ ਹਰ ਕੋਈ ਸਟਿਚ ਕਰਵਾ ਕੇ ਹੀ ਪਾਉਂਦਾ, ਇਹ ਨਹੀਂ ਕਹਿੰਦਾ ਕੋਈ ਲੈ ਦੱਸੋ ਕਿਆ ਦਿੱਤਾ ਸਾਨੂੰ। ਬਾਕੀ ਜਿਨ੍ਹਾਂ ਦੀ ਆਦਤ ਹੁੰਦੀ ਉਹਨਾਂ ਨੇ ਤਾਂ ਕਹਿਣਾ ਹੀ ਹੁੰਦਾ ਹੈ, ਕਿਉਂਕਿ ਕਈ ਵਾਰੀ ਫ੍ਰੀ ਦੀ ਚੀਜ਼ ਹਰ ਇੱਕ ਨੂੰ ਹਜ਼ਮ ਨਹੀਂ ਹੁੰਦੀ ਹੈਗੀ। ਇਹ ਬਹੁਤ ਸੋਹਣੇ ਜਿਹੇ ਸੂਟ ਨੇ ਜੀ, ਕਿਉਂਕਿ ਦੇਣ ਵਾਲਾ ਤਾਂ ਜੀ ਆਪਣਾ ਪੂਰਾ ਜ਼ੋਰ ਲਾ ਦਿੰਦਾ, ਬਾਕੀ ਲੈਣ ਵਾਲੇ ਨੂੰ ਪਸੰਦ ਆਉਂਦੇ ਨੇ ਜਾਂ ਨਹੀਂ ਆਉਂਦੇ, ਹੁਣ ਇਹ ਹਰ ਇੱਕ ਦੀ ਆਪਣੀ ਆਪਣੀ ਨੇਚਰ ਹੁੰਦੀ ਆ। ਇਹ ਦੇਖੋ ਜੀ, ਨੈਕਸਟ ਬਲੈਕ ਕਲਰ ਦਾ ਸੂਟ ਦਿੰਨੇ ਆ।
ਇਹ ਹੈਗਾ ਬਹੁਤ ਸੋਹਣਾ ਜਿਹਾ ਬਲੈਕ ਕਲਰ ਦਾ ਸੂਟ। ਠੀਕ ਹੈ ਜੀ। ਇਸ ਪ੍ਰਿੰਟ ਦੇ ਵਿੱਚ ਅਸੀਂ ਤੁਹਾਨੂੰ ਚਾਰ ਕਲਰ ਦਿਖਾਏ ਨੇ। ਬਲੈਕ ਸ਼ੇਡ ਆ, ਇਹ ਬਹੁਤ ਸੋਹਣਾ ਜਿਹਾ ਕਾਪਰ ਬਰਾਊਨ ਕਲਰ ਆ ਤੇ ਇਹ ਪੀਕੌਕ ਜਿਹਾ ਸ਼ੇਡ ਆ ਜਾਂਦਾ ਜੀ, ਤੇ ਇੱਕ ਮੈਂ ਤੁਹਾਨੂੰ ਇਹਦੇ ਵਿੱਚ ਵਾਈਨ ਕਲਰ ਦਿਖਾਇਆ। ਚਾਰ ਦੇ ਚਾਰੋਂ ਹੀ ਕਲਰ ਬਹੁਤ ਸੋਹਣੇ ਆ। ਸਾਰੇ ਸੂਟ ਪਿਓਰ ਕਰੇਪ ਤੇ ਰਹੇਗਾ ਤੇ ਦੁਪੱਟਾ ਰਹੇਗਾ ਜੀ ਨਾਲ ਚਨੌਨ ਸ਼ਿਫੋਨ ਦਾ। ਇਹ ਵਾਲਾ ਸਾਡਾ ਬਹੁਤ ਜ਼ਿਆਦਾ, ਮਤਲਬ ਇਹਨੂੰ ਚਾਹੇ ਤੁਸੀਂ ਵਾਇਰਲ ਕਹਿ ਲਓ ਜਾਂ ਫਿਰ ਜਲਦੀ ਜਲਦੀ ਸੇਲ ਹੋਣੇ ਵਾਲਾ ਪ੍ਰਿੰਟ ਕਹਿ ਲਓ, ਇਹ ਬਹੁਤ ਜਲਦੀ ਪ੍ਰਿੰਟ ਸੇਲ ਹੁੰਦਾ। ਤੇ ਇਹ ਹੈਗਾ ਜੀ ਪਹਿਲਾਂ ਤੇ ਇਹਦਾ ਚਨੌਨ ਸ਼ਿਫੋਨ ਦਾ ਦੁਪੱਟਾ। ਦੁਪੱਟਾ ਫੋਰ ਸਾਈਡ ਬਹੁਤ ਸੋਹਣੀ ਬੇਲ ਆ ਤੇ ਵਿੱਚ ਬੂਟੇ ਆ। ਠੀਕ ਹੈ ਜੀ, ਢਾਈ ਮੀਟਰ ਦਾ ਦੁਪੱਟਾ ਹੈ ਤੇ ਕੱਪੜੇ ਦੇ ਉੱਪਰ ਜੀ ਐਸ ਟੀ ਵਧੀ ਆ ਜੀ, ਬਾਕੀ ਸਾਰੀ ਚੀਜ਼ਾਂ ਤੇ ਘਟੀ ਆ। ਜੇ ਮੈਂ ਤੁਹਾਨੂੰ ਇਹ ਸ਼ਾਇਦ ਪਹਿਲਾਂ ਮੈਂ ਤੁਹਾਨੂੰ ਤੇਈ ਜਾਂ ਚੌਵੀ ਸੌ ਦਾ ਸੂਟ ਦਿੰਦੀ ਸੀਗੀ ਤੇ ਹੁਣ ਥੋੜ੍ਹੀ ਜਿਹੀ ਜੀ ਐਸ ਟੀ ਵਧਣ ਕਰਕੇ ਇਹਦਾ ਸ਼ਾਇਦ ਮੈਨੂੰ ਲੱਗ ਰਿਹਾ ਵੀ ਪਹਿਲਾਂ ਮੈਂ ਤੁਹਾਨੂੰ ਇਹ ਤੇਈ ਸੌ ਦੇ ਦਿੱਤੇ ਹੋਏ ਆ ਸੂਟ, ਤਾਂ ਕਰਕੇ ਪੰਜਾਹ ਰੁਪਏ ਕੋਸਟ ਇਹਨਾਂ ਦੀ ਵਧੇਗੀ। ਤੇ ਕਿਉਂਕਿ ਵੈਸੇ ਅਠਾਈ ਸੌ ਦੇ ਸੇਲ ਹੁੰਦੇ ਆ। ਕਰੇਪ ਦੀ ਸਲਵਾਰ ਆ ਤੇ ਢਾਈ ਮੀਟਰ ਦੀ ਕਰੇਪ ਦੀ ਸ਼ਰਟ ਆ ਜੀ। ਪ੍ਰਿੰਟ ਬਹੁਤ ਸੋਹਣਾ, ਕਲਰ ਬਹੁਤ ਸੋਹਣਾ ਤੇ ਇਹਦੇ ਵਿੱਚ ਕਲਰ ਆਪਸ਼ਨ ਦੇਖ ਲਓ, ਇਹ ਵੀ ਕਲਰ ਬਹੁਤ ਸੋਹਣਾ। ਸੇਮ ਬੇਸ ਕਲਰ ਨਾਲ ਦੀ ਇਹਨਾਂ ਦੀਆਂ ਸਲਵਾਰਾਂ ਆਉਣਗੀਆਂ ਤੇ ਇੱਕ ਇਹਦੇ ਵਿੱਚ ਤੁਹਾਨੂੰ ਇਹ ਪਿੰਕ ਜਿਹਾ ਸ਼ੇਡ ਮਿਲ ਜਾਏਗਾ। ਕਲਰ ਪੰਜ ਮਿਲਣਗੇ ਜੀ, ਪੰਜ ਦੇ ਪੰਜੋਂ ਹੀ ਕਲਰ ਇੱਕ ਤੋਂ ਇੱਕ ਨੇ। ਜਿਹੜਾ ਕਲਰ ਤੁਹਾਨੂੰ ਪਸੰਦ ਆ ਉਸ ਦਾ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਕਲੈਕਸ਼ਨ ਬਹੁਤ ਜ਼ਿਆਦਾ ਸੋਹਣੀ ਆ ਤੇ ਕਰੇਪ ਦੇ ਸੂਟ ਨੇ ਜੀ ਤੇਈ ਸੌ ਪੰਜਾਹ ਦੇ ਵਿੱਚ। ਨੈਕਸਟ ਜਿਹੜਾ ਮੈਂ ਤੁਹਾਨੂੰ ਡਿਜ਼ਾਈਨ ਦੇਣਾ, ਸਟੱਫ ਸੇਮ ਹੈ ਜੀ, ਸਭ ਦੀ ਪ੍ਰਿੰਟਿੰਗ ਅਲੱਗ-ਅਲੱਗ ਹੈ ਬਸ। ਬਹੁਤ ਸੋਹਣਾ ਰਸਟੀ ਕਲਰ ਤੇ ਹੈ ਜੀ ਸੂਟ ਤੇ ਰਸਟ ਕਲਰ ਦੀ ਹੀ ਇਹਦੀ ਸਲਵਾਰ ਆ ਪਲੇਨ ਕਰੇਪ ਦੀ ਤੇ ਦੁਪੱਟਾ ਦੇਖਿਓ ਜੀ ਸੂਟ ਦਾ, ਇਦਾਂ ਰਹੇਗਾ ਜੀ ਦੁਪੱਟਾ। ਦੁਪੱਟੇ ਪੂਰੇ ਲੰਮੇ ਚੌੜੇ ਆ, ਢਾਈ ਮੀਟਰ ਦੀ ਲੈਂਥ ਦੇ ਪੂਰੇ ਦੁਪੱਟੇ ਆ ਜੀ। ਠੀਕ ਆ, ਸੈਂਟਰ ਦੇ ਵਿੱਚ ਬਹੁਤ ਸੋਹਣਾ ਪ੍ਰਿੰਟ ਆ ਤੇ ਇਹ ਹੈਗੀ ਆ ਸ਼ਰਟ ਤੇ ਇਹਦੇ ਨਾਲ ਇਹ ਪਲੇਨ ਹੈਗੀ ਆ ਜੀ ਸਲਵਾਰ। ਢਾਈ ਮੀਟਰ ਪਲੱਸ ਹੀ ਹੋਏਗਾ ਸਾਰੇ ਸਟੱਫ। ਢਾਈ ਮੀਟਰ ਪਲੱਸ ਦੀ ਸ਼ਰਟ ਆ, ਢਾਈ ਮੀਟਰ ਪਲੱਸ ਦੀ ਇਹਦੀ ਸਲਵਾਰ ਆ ਤੇ ਦੁਪੱਟਾ ਵੀ। ਕਲਰ ਆਪਸ਼ਨ ਦੇਖ ਲਓ, ਕਲਰ ਇਹਦੇ ਬਹੁਤ ਸੋਹਣੇ ਸੋਹਣੇ ਜਿਹੇ ਆ। ਇਹ ਤਿੰਨ ਕਲਰ ਨੇ ਜੀ, ਤਿੰਨੋਂ ਹੀ ਕਲਰ ਇੱਕ ਤੋਂ ਇੱਕ ਨੇ। ਜਿਹੜਾ ਕਲਰ ਤੁਹਾਨੂੰ ਪਸੰਦ ਆ ਉਸ ਦਾ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਦਿਓ। ਪੇਮੈਂਟ ਆਨਲਾਈਨ ਰਹੇਗੀ ਜੀ, ਪੇਮੈਂਟ ਪਹਿਲਾਂ ਰਹੇਗੀ, ਬਾਅਦ 'ਚ ਅਸੀਂ ਤੁਹਾਡੀ ਬੁਕਿੰਗ ਕਰਾਂਗੇ। ਪ੍ਰੋਸੈਸ ਬਹੁਤ ਸਾਰੇ ਪੁੱਛਦੇ ਆ ਫੋਨ ਕਰਕੇ ਕੀ ਪ੍ਰੋਸੈਸਿੰਗ ਆ। ਤੁਸੀਂ ਸੂਟ ਦੀ ਪਿਕ ਸੈਂਡ ਕਰਨੀ ਹੁੰਦੀ ਹੈ ਜੀ ਸਾਨੂੰ ਸਕਰੀਨਸ਼ਾਟ ਲੈ ਕੇ, ਤੇ ਜਦੋਂ ਸਾਡੇ ਵੱਲੋਂ ਤੁਹਾਨੂੰ ਮੈਸੇਜ ਆਉਂਦਾ ਅਵੇਲੇਬਲ ਦਾ ਜਾਂ ਜਿੱਦਾਂ ਵੀ ਜੇ ਹੈਗਾ ਤਾਂ ਅਸੀਂ ਤੁਹਾਨੂੰ ਅਵੇਲੇਬਲ ਦਾ ਮੈਸੇਜ ਦਿੰਦੇ ਹਾਂ। ਤੁਸੀਂ ਅਸੀਂ ਤੁਹਾਨੂੰ ਸਕੈਨਰ ਭੇਜਦੇ ਹਾਂ, ਪੇਮੈਂਟ ਕਰਨੀ ਹੁੰਦੀ ਆ ਤੇ ਫਿਰ ਤੁਸੀਂ ਆਪਣਾ ਐਡਰੈਸ ਭੇਜੋਗੇ, ਅਸੀਂ ਤੁਹਾਨੂੰ ਪਾਰਸਲ ਕਰਾਵਾਂਗੇ ਜੀ ਸੂਟ।
ਠੀਕ ਹੈ ਜੀ, ਇਹ ਹੈਗਾ ਸਲਵਾਰ ਦਾ ਕਲਰ ਬਹੁਤ ਪਿਆਰਾ ਜਿਹਾ, ਢਾਈ ਮੀਟਰ ਦੀ ਸ਼ਰਟ ਆ। ਦੁਪੱਟਾ ਤੁਹਾਨੂੰ ਮੈਂ ਦਿਖਾ ਹੀ ਦਿੱਤਾ। ਇਹਦੇ ਵਿੱਚ ਕਲਰ ਬਹੁਤ ਸੋਹਣੇ ਨੇ ਸਾਰੇ। ਇਹਦਾ ਪ੍ਰਿੰਟ ਵੀ ਬਹੁਤ ਸੋਬਰ ਜਿਹਾ ਤੇ ਕਲਰ ਵੀ ਬਹੁਤ ਪਿਆਰੇ ਪਿਆਰੇ ਜਿਹੇ ਆ। ਠੀਕ ਹੈ ਜੀ, ਇੱਕ ਨਵੀਂ ਪ੍ਰਿੰਟਿੰਗ ਦਿੰਦੇ ਆ ਬਿਲਕੁਲ। ਬਸ ਫੁੱਲ ਦੇਖ ਲਿਓ ਜੀ, ਖਿੜੇ ਖਿੜੇ ਫੁੱਲ ਨੇ, ਜਿੱਦਾਂ ਬਸ ਬਗੀਚੇ ਚੋਂ ਤੋੜੇ ਫੁੱਲ ਤੇ ਸੂਟ ਦੇ ਉੱਪਰ ਰੱਖਤੇ। ਪਹਿਲਾਂ ਤਾਂ ਦੁਪੱਟਾ ਦੇਖ ਲਓ। ਇਹ ਹੈਗਾ ਜੀ ਚਨੌਨ ਸ਼ਿਫੋਨ ਦਾ ਦੁਪੱਟਾ। ਠੀਕ ਹੈ, ਦੁਪੱਟਾ ਬਹੁਤ ਸੋਹਣਾ ਹੈ। ਹੁਣ ਦਿਖਾਉਂਦੇ ਹਾਂ ਤੁਹਾਨੂੰ ਸੂਟ। ਸੂਟ ਦੀ ਪ੍ਰਿੰਟਿੰਗ ਦੇਖੋ ਜੀ, ਪ੍ਰਿੰਟ ਦੇਖੋ ਸੂਟ ਦਾ, ਕਿੰਨਾ ਪਿਆਰਾ ਪ੍ਰਿੰਟ ਹੈ, ਪੂਰਾ ਖਿੜੇ ਹੋਏ ਫੁੱਲ ਡਿਜੀਟਲ ਪ੍ਰਿੰਟਿੰਗ ਦੇ ਨਾਲ। ਠੀਕ ਹੈ ਜੀ, ਪਲੇਨ ਸਲਵਾਰ ਆ ਕਰੇਪ ਦੀ ਤੇ ਇਹਦੇ ਵਿੱਚ ਕਲਰ ਆਪਸ਼ਨ ਵੀ ਬਹੁਤ ਸੋਹਣੇ ਆ। ਇਹ ਹੈਗੇ ਨੇ ਜੀ ਇਹਦੇ ਤਿੰਨ ਕਲਰ। ਤੁਸੀਂ ਇਹਨਾਂ ਦੇ ਫਰੋਕ ਸੂਟ ਬਣਾ ਸਕਦੇ ਹੋ, ਜੋ ਵੀ ਤੁਹਾਨੂੰ ਵਧੀਆ ਲੱਗਦਾ। ਸਟ੍ਰੇਟ ਸਲਵਾਰ ਦੇ ਨਾਲ ਪਾ ਸਕਦੇ ਹੋ ਜੀ, ਸ਼ਾਰਟ ਕੁੜਤੀ ਦੇ ਨਾਲ ਪਾ ਸਕਦੇ ਹੋ। ਇਦਾਂ ਦੀ ਕਲੈਕਸ਼ਨ ਇਹ ਸਾਰੀ। ਉਹ ਪਹਿਲਾਂ ਮੈਂ ਤੁਹਾਨੂੰ ਕਰੇਪ ਦੇ ਸੂਟ ਦਿਖਾ ਦਾਂ ਸਾਰੇ। ਨੈਕਸਟ ਹੈਗਾ ਜੀ, ਦੇਖੋ ਜੀ ਡਿਜ਼ਾਈਨਿੰਗ, ਇਹ ਦੁਪੱਟੇ ਦਾ ਡਿਜ਼ਾਈਨ ਆ। ਜਦੋਂ ਵੀ ਮੈਂ ਇਦਾਂ ਦੇ ਸੂਟ ਲੈ ਕੇ ਆਉਂਦੀ ਹਾਂ, ਨਾਲ ਦੀ ਨਾਲ ਸੋਲਡ ਆਊਟ, ਨਾਲ ਦੀ ਨਾਲ ਸੋਲਡ ਆਊਟ। ਇਹ ਦੇਖੋ ਜੀ, ਬਲੈਕ ਤੇ ਇਹ ਜਿਹੜਾ ਬਲੈਕ ਆ ਬਹੁਤ ਸੋਹਣਾ ਜਿਹਾ ਕਾਰਬਨ ਬਲੈਕ ਆ, ਉਹਦੇ ਉੱਪਰ ਪ੍ਰਿੰਟਿੰਗ ਆ ਤੇ ਜਿਹੜੇ ਇਹਦੇ ਵਿੱਚ ਫੁੱਲ ਨੇ, ਫੁੱਲਾਂ ਦੇ ਨਾਲ ਦੀ ਇਹ ਸਲਵਾਰ ਆ ਜੀ। ਕੰਟਰਾਸਟ ਵਿੱਚ ਸੂਟ ਰਹੇਗਾ। ਲੁੱਕ ਬਹੁਤ ਸੋਹਣੀ ਆਉਂਦੀ ਆ ਸੂਟ ਦੀ ਸਟਿਚਿੰਗ ਤੋਂ ਬਾਅਦ, ਕਿਉਂਕਿ ਅਸੀਂ ਇਹ ਸਟਿਚ ਕਰਕੇ ਹੀ ਭੇਜਦੇ ਹਾਂ ਸਾਰੇ ਸੂਟ। ਤੇ ਇਹਦੇ ਵਿੱਚ ਤੁਹਾਨੂੰ ਇਹ ਜਿਹੜੀ ਸਲਵਾਰ ਦਾ ਕਲਰ ਹੈ ਨਾ, ਇਹ ਦੇਖੋ ਕਿੰਨਾ ਸੋਹਣਾ ਹੈ। ਨਾ ਇਹਨੂੰ ਰੈੱਡ ਕਹਾਂਗੇ, ਨਾ ਇਹਨੂੰ ਗਾਜਰੀ ਕਹਾਂਗੇ, ਕਲਰ ਬਿਲਕੁਲ ਨਵਾਂ ਜਿਹਾ ਸ਼ੇਡ ਆ। ਇਸ ਡਿਜ਼ਾਈਨਿੰਗ ਦੇ ਕਲਰ ਹੀ ਬਹੁਤ ਸੋਹਣੇ ਆਉਂਦੇ ਆ। ਤਿੰਨ ਕਲਰ ਆਉਂਦੇ ਆ, ਤਿੰਨੋਂ ਹੀ ਬਹੁਤ ਪਿਆਰੇ ਆਉਂਦੇ ਆ। ਇਹਦੇ ਵਿੱਚ ਇਹ ਜਿਹੜੇ ਵੀ ਫੁੱਲ ਨੇ, ਬਸ ਫੁੱਲਾਂ ਦੇ ਨਾਲ ਦਾ ਕੰਟਰਾਸਟ ਆ। ਤੇਈ ਸੌ ਪੰਜਾਹ ਦੀ ਵੀਡੀਓ ਰਹੇਗੀ ਜੀ ਅੱਜ ਦੀ ਸਾਰੀ। ਉਹ ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਪ੍ਰਿੰਟਿੰਗ ਤੁਹਾਨੂੰ ਇੱਕ ਤੋਂ ਇੱਕ ਦੇ ਰਹੇ ਹਾਂ ਅਸੀਂ, ਨਵੇਂ ਪੁਰਾਣੇ ਡਿਜ਼ਾਈਨ ਸਾਰੇ ਮਿਕਸ ਕਰਕੇ ਦੇ ਰਹੇ ਹਾਂ। ਇਹ ਦੇਖੋ ਜੀ ਸੂਟ, ਪਹਿਲਾਂ ਤਾਂ ਦੁਪੱਟਾ ਦੇਖ ਲਓ। ਇਹ ਹੈਗਾ ਜੀ ਇਹਦਾ ਬਹੁਤ ਪਿਆਰਾ ਜਿਹਾ ਦੁਪੱਟਾ, ਲਾਈਨਾਂ ਦਾ ਬਹੁਤ ਸੋਹਣਾ ਦੁਪੱਟਾ ਬਣਿਆ ਹੋਇਆ। ਠੀਕ ਹੈ ਜੀ, ਤੇ ਸ਼ਰਟ ਦਾ ਪ੍ਰਿੰਟ ਦੇਖੋ, ਪ੍ਰਿੰਟਿੰਗ ਹੀ ਬਹੁਤ ਸੋਹਣੀ ਆ ਸਾਰੇ ਸੂਟਾਂ ਦੀ। ਢਾਈ ਮੀਟਰ ਪਲੱਸ ਦੀਆਂ ਸ਼ਰਟਾਂ ਨੇ ਜੀ, ਢਾਈ ਮੀਟਰ ਤੋਂ ਘੱਟ ਨਹੀਂ ਹੋਣਗੇ, ਵੱਧ ਭਾਵੇਂ ਹੋਣ। ਸਲਵਾਰ ਵੀ ਸੇਮ ਹੀ ਰਹੇਗੀ ਜੀ। ਤੇ ਕਲਰ ਦੇਖੋ ਕਿੰਨੇ ਪਿਆਰੇ ਪਿਆਰੇ ਆ।
ਇਦਾਂ ਦੇ ਸੂਟਾਂ ਦੀ ਅਨਾਰਕਲੀ ਬਣੀ ਹੋਈ ਵੀ ਬਹੁਤ ਸੋਹਣੀ ਲੱਗਦੀ ਆ। ਠੀਕ ਆ, ਤੇ ਬਾਕੀ ਪੰਜਾਬੀ ਲੁੱਕ ਦਾ ਸੂਟ ਤਾਂ ਸੋਹਣਾ ਲੱਗਦਾ ਹੀ ਲੱਗਦਾ ਏ। ਨਵੇਂ ਨਵੇਂ ਜਿਹੇ ਪ੍ਰਿੰਟ ਨੇ, ਵਿੱਚ ਵਿੱਚ ਤਾਂ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ। ਤੇ ਬਾਕੀ ਆਪਣੇ ਜਿਹੜੇ ਹਰ ਟਾਈਮ ਸੇਲ ਹੋਣ ਵਾਲੇ ਪੀਸ ਨੇ, ਉਹ ਦਿਖਾ ਰਹੀ ਹਾਂ ਤੁਹਾਨੂੰ, ਤੇ ਕੁਛ ਇੱਕ ਨਵੀਂ ਪ੍ਰਿੰਟਿੰਗ ਆ ਜੀ। ਇਹ ਦੁਪੱਟਾ ਰਹੇਗਾ ਜੀ ਚਨੌਨ ਸ਼ਿਫੋਨ ਦਾ, ਕਰੇਪ ਦੀ ਸਲਵਾਰ ਹੈ ਜੀ। ਤੇ ਹੁਣ ਤੁਸੀਂ ਸ਼ਰਟ ਦੇਖ ਲਓ, ਇਹ ਹੈਗੀ ਸ਼ਰਟ, ਪ੍ਰਿੰਟਿੰਗ ਬਹੁਤ ਸੋਹਣੀ ਆ। ਕਲਰ ਇਹਦੇ ਵਿੱਚ ਇਹ ਆ ਜਾਏਗਾ ਜੀ ਸਲਵਾਰ ਦਾ ਕਲਰ ਫਰੋਜ਼ੀ ਜੀ ਟੋਨ ਦੇ ਉੱਪਰ। ਇਹ ਉਹੀ ਸ਼ੇਡ ਆ ਗਿਆ ਜਿਹੜਾ ਨਾ ਰੈੱਡ ਆ ਨਾ ਗਾਜਰੀ ਆ। ਠੀਕ ਹੈ ਜੀ, ਇਹ ਕਲਰ ਨੇ ਇਹਦੇ ਵਿੱਚ ਤਿੰਨ। ਨੈਕਸਟ, ਹੁਣ ਇਹ ਸੂਟ ਦੀਆਂ ਫੋਟੋਜ਼ ਬਹੁਤ ਆਉਣੀਆਂ, ਕਿਉਂਕਿ ਇੱਕ ਤਾਂ ਨੇਵੀ ਬਲੂ ਕਲਰ ਅੱਜ ਕੱਲ੍ਹ ਟ੍ਰੈਂਡ 'ਚ ਬਹੁਤ ਜ਼ਿਆਦਾ ਜੀ। ਮੈਂ ਤਾਂ ਨੇਵੀ ਬਲੂ ਕਲਰ ਤੇ ਹੀ ਡੇਲੀ ਦੇ ਆਰਡਰ ਹੋ ਜਾਂਦੇ ਆ ਪਾਰਟੀ ਵੀਅਰ ਸੂਟਾਂ ਦੇ। ਇਹ ਪੀਕੌਕ ਬਲੂ ਜਿਹਾ ਸ਼ੇਡ ਆ, ਬਹੁਤ ਸੋਹਣਾ, ਨੇਵੀ ਦੀ ਤਰ੍ਹਾਂ ਪੀਕੌਕ ਬਲੂ ਸ਼ੇਡ ਆ। ਠੀਕ ਹੈ ਜੀ, ਇਹ ਹੈਗਾ ਬਹੁਤ ਪਿਆਰਾ ਜਿਹਾ ਪੀਸ। ਸਲਵਾਰ ਦੇਖੋ ਤੇ ਇਹ ਹੈਗਾ ਸ਼ਰਟ। ਸ਼ਰਟ ਦੀ ਡਿਜ਼ਾਈਨਿੰਗ ਬਹੁਤ ਸੋਹਣੀ ਆ। ਠੀਕ ਹੈ ਜੀ, ਕਲਰ ਵਾਈਨ ਆ। ਠੀਕ ਹੈ, ਨਵਾਂ ਜਿਹਾ ਸ਼ੇਡ ਦਿੰਦੇ ਆ ਤੁਹਾਨੂੰ। ਦੇਖੋ, ਬੋਟਲ ਗ੍ਰੀਨ ਦੀ ਤਰ੍ਹਾਂ, ਬਲੈਕਿਸ਼ ਗ੍ਰੀਨ, ਬਹੁਤ ਸੋਹਣਾ ਕਲਰ ਆ। ਤੇ ਇਹ ਸੀਗੇ ਸਾਰੇ ਕਰੇਪ ਦੇ ਸੂਟ। ਇੱਕ ਸੂਟ ਆਪਣੇ ਕੋਲ ਜਾਰਜੱਟ ਦਾ ਪਿਆ। ਠੀਕ ਹੈ ਜੀ, ਪ੍ਰਿੰਟਿੰਗ ਬਹੁਤ ਸੋਹਣੀ ਆ। ਜਾਰਜੱਟ ਦਾ ਇਲਾਸਟਿਕ ਪੀਸ ਆ ਜਿਹੜਾ ਅਸੀਂ ਤੁਹਾਨੂੰ ਅੱਜ ਡਿਸਕਾਊਂਟ ਤੇ ਦੇਣਾ। ਇਹ ਹੈਗਾ ਜੀ ਫੁੱਲ ਡਿਸਕਾਊਂਟਡ ਤੇਈ ਸੌ ਪੰਜਾਹ ਵਾਲਾ ਸੂਟ ਆ। ਜਾਰਜੱਟ ਦੀ ਢਾਈ ਮੀਟਰ ਦੀ ਸ਼ਰਟ ਆ ਤੇ ਜਾਰਜੱਟ ਦਾ ਹੀ ਦੁਪੱਟਾ ਐਦਾਂ ਬਹੁਤ ਪਿਆਰਾ ਜਿਹਾ, ਤੇ ਨਾਲ ਰਹੇਗੀ ਜੀ ਕਰੇਪ ਦੀ ਸਲਵਾਰ। ਠੀਕ ਆ, ਇਹ ਸੂਟ ਦੇਵਾਂਗੇ ਜੀ ਅਸੀਂ ਤੁਹਾਨੂੰ ਦੋ ਹਜ਼ਾਰ ਪੰਜਾਹ ਦਾ, ਦੋ ਹਜ਼ਾਰ ਪੰਜਾਹ, ਬਿਲਕੁਲ ਲੈਸ ਪ੍ਰਾਈਸ ਦੇ ਵਿੱਚ ਇਹ ਸਿੰਗਲ ਸੂਟ ਪਿਆ ਆਪਣੇ ਕੋਲ, ਜਿਹੜਾ ਅਸੀਂ ਤੁਹਾਨੂੰ ਬਿਲਕੁਲ ਲੈਸ ਤੇ ਦੇ ਰਹੇ ਹਾਂ। ਉਮੀਦ ਕਰਦੀ ਹਾਂ ਅੱਜ ਦੀ ਕਲੈਕਸ਼ਨ ਤੁਹਾਨੂੰ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜਰੂਰ ਦੱਸਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you ਜੀ, thank you so much. ਇੱਕ ਤਾਂ ਗਈ ਬਣ, ਹੁਣ ਆਪਾਂ ਅੱਜ ਮੇਰੀ ਸਲਾਹ ਦੋ ਤਿੰਨ ਬਣਾ ਲਈਏ, ਦੋ ਦੋ ਹੀ ਬਣਨਗੇ, ਦੋ ਦੋ ਨਾ ਆਪਾਂ ਡੇਲੀ ਦੋ ਦੋ ਵੀਡੀਓ ਬਣਾਈਏ ਹੁਣ ਤਾਂ ਆਪਣੇ ਸੈਟਿੰਗ ਬੈਠਣੀ। ਇੱਕ ਤਾਂ ਹਰਜਸ ਆ ਗਿਆ ਘਰ।